ਦੋਸਤੋ, ਖਾਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਦੋਸਤੋ, ਕੁਝ ਦਿਨਾਂ ਤੋਂ ਪਰਨੀਤ ਸੰਧੂ ਦੇ ਮਾਤਾ ਜੀ ਦਾ ਇੱਕ ਇੰਟਰਵਿਊ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਇੰਟਰਵਿਊ ਦੇ ਵਿੱਚ ਉਹ ਰੋ ਰੋ ਕੇ ਕਹਿ ਰਹੇ ਨੇ ਕਿ ਅਸੀਂ ਪਰਨੀਤ ਨੂੰ ਆਖਦੇ ਹਨ ਕਿ ਇਹੋ ਜਿਹਾ ਪਹਿਰਾਵਾ ਪਾ ਕੇ ਵੀਡੀਓ ਬਣਾ ਕੇ ਅਪਲੋਡ ਨਾ ਕਰੇ, ਜਿਸ ਨਾਲ ਕਿ ਘਰ ਦੀ ਬੇਇੱਜ਼ਤੀ ਹੋਵੇ, ਕਿਉਂਕਿ ਉਹਦਾ ਸਿਰ ਤੇ ਭਰਾ ਵੀ ਨਹੀਂ ਹੈ, ਉਹ ਵੀ ਮਰ ਚੁੱਕਿਆ ਹੈ। ਅਤੇ ਦੋਸਤੋ, ਇਸ ਇੰਟਰਵਿਊ ਤੋਂ ਬਾਅਦ ਚ ਪਰਨੀਤ ਨੂੰ ਚਾਹਣ ਵਾਲੇ ਉਹਦੇ ਫੈਨਸ ਵੀ ਉਹਦੇ ਉਲਟ ਹੋ ਗਏ ਸਨ ਤੇ ਕਮੈਂਟ ਸੈਕਸ਼ਨ ਦੇ ਵਿੱਚ ਪਰਨੀਤ ਨੂੰ ਬਹੁਤ ਹੀ ਬੁਰਾ ਭਲਾ ਕਹਿਣ ਲੱਗ ਗਏ ਸੀ। ਦੋਸਤੋ, ਹੁਣ ਪਰਨੀਤ ਸੰਧੂ ਨੇ ਆਪਣੇ ਇੱਕ social media account ਤੇ ਇੱਕ ਵੀਡੀਓ ਰਾਹੀਂ ਕਲੀਅਰ ਕੀਤਾ ਹੈ ਕਿ ਉਸ ਦੇ ਘਰਦਿਆਂ ਨੂੰ ਅਗਰ ਉਸ ਦੇ ਪਹਿਰਾਵੇ ਤੋਂ ਕੁਝ ਠੇਸ ਪਹੁੰਚੀ ਹੈ ਤਾਂ ਉਹ ਇਹੋ ਜਿਹਾ ਪਹਿਰਾਵਾ ਪਾ ਕੇ ਅੱਗੇ ਤੋਂ ਵੀਡੀਓ ਨਹੀਂ ਬਣਾਏਗੀ ਅਤੇ ਗਮ- ਗਲਤ ਕਮੈਂਟ ਕਰਨ ਵਾਲਿਆਂ ਨੂੰ ਵੀ ਉਹਨੇ ਚੰਗੀ ਤਰ੍ਹਾਂ ਦੱਸ ਦਿੱਤਾ ਕਿ ਉਹਨੂੰ ਪਤਾ ਹੈ ਆਪਣੇ ਘਰ ਦਾ, ਉਹਨੇ ਕਿੱਦਾਂ ਰਹਿਣਾ ਤੇ ਕਿੱਦਾਂ ਦੀਆਂ ਵੀਡੀਓ ਪਾਉਣੀਆਂ ਨਾ ਪਾਉਣੀਆਂ, ਕਿ ਮੈਨੂੰ ਪਹਿਰਾਵੇ ਤੋਂ ਜੱਜ ਨਾ ਕੀਤਾ ਜਾਵੇ। ਪਰਨੀਤ ਸੰਧੂ ਨੂੰ ਕਿਹਾ ਹੈ ਕਿ ਉਹ ਇੱਕ ਬੱਚੀ ਨਹੀਂ ਹੈ, ਉਹ ਜਾਣਦੀ ਹੈ ਕਿ ਉਹਨੇ ਕਿੱਦਾਂ ਸਮਾਜ ਦੇ ਵਿੱਚ ਰਹਿਣਾ ਹੈ। ਬਾਕੀ ਦੋਸਤੋ, ਤੁਹਾਡੀ ਕੀ ਰਾਏ ਇਸ ਵੀਡੀਓ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।